ਅੱਜ ਸਾਡੇ ਦਸੂਹਾ ਦੇ ਵਾਸਤੇ ਬੜੀ ਮੰਦਭਾਗੀ ਖਬਰ ਸੁਣੀ ਹੈ ਔਰ ਤਲਵਾੜਾ ਤੋਂ ਦਸੂਹਾ ਨੂੰ ਜਿਹੜੀ ਮਿੰਨੀ ਬੱਸ ਆ ਰਹੀ ਸੀਗੀ, ਪਿੰਡ ਸੱਗਰਾ ਦੇ ਨਜ਼ਦੀਕ ਉਹਦਾ ਜਿਹੜਾ ਐਕਸੀਡੈਂਟ ਹੋਇਆ, ਉਹਦੇ ਵਿੱਚ ਕਾਫੀ ਲੋਕ ਜਿਹੜੇ ਨੇ ਇੰਜਰਡ ਹੋਏ ਨੇ ਔਰ ਅ, ਸੱਤ ਜਿਹੜੇ ਲੋਕ ਸੀਗੇ ਮੌਕੇ ਤੇ ਜਿਨ੍ਹਾਂ ਦੀ ਡੈਥ ਹੋ ਗਈ ਸੀ, ਇੱਕ ਹਸਪੀਟਲ ਆ ਕੇ ਜਿਨ੍ਹਾਂ ਦੀ ਡੈਥ ਹੋਈ ਹੈ। ਔਰ ਉਹਨਾਂ ਪਰਿਵਾਰਾਂ ਦੇ ਨਾਲ ਅਸੀਂ ਸਾਰੇ ਸਮੁੱਚਾ ਪ੍ਰਸ਼ਾਸਨ, ਪੰਜਾਬ ਸਰਕਾਰ ਖੜੀ ਹੈ। ਮਾਨਯੋਗ ਡੀਸੀ ਸਾਹਿਬ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ, ਪਰਿਵਾਰਾਂ ਦਾ ਹਾਲ ਚਾਲ ਵੀ ਜਾਣਿਆ ਇਹਨਾਂ ਨੇ। ਮਾਨਯੋਗ ਐਸਐਸਪੀ ਸਾਹਿਬ ਔਰ ਸਾਰੀ ਸਾਡੀ ਹਸਪੀਟਲ, ਦਸੂਹਾ ਹਸਪੀਟਲ ਦੀ ਟੀਮ ਨੇ ਬਹੁਤ ਮਿਹਨਤ ਦੇ ਨਾਲ ਪੂਰੀ ਅ, ਵਧੀਆ ਤਰੀਕੇ ਨਾਲ ਉਹਨਾਂ ਦਾ ਇਲਾਜ ਕੀਤਾ ਹੈ ਔਰ ਉਹਨਾਂ ਪਰਿਵਾਰਾਂ ਦੇ ਨਾਲ ਸਾਡੀ ਦਿਲੋਂ ਹਮਦਰਦੀ ਹੈ ਕਿ ਜਿਨ੍ਹਾਂ ਦੇ ਪਰਿਵਾਰਾਂ ਦੇ ਜੀਅ ਇਸ ਦੁਨੀਆ ਤੋਂ ਗਏ ਨੇ। ਔਰ ਬੜੀ ਇੱਕ ਮਤਲਬ ਦੁਖਦਾਈ ਖਬਰ ਹੈ ਕਿ ਇੱਕ ਬੱਚਾ ਛੋਟਾ ਤਿੰਨ ਕੁ ਸਾਲ ਦਾ ਬੱਚਾ ਲੱਗ ਰਿਹਾ, ਉਹਦੀ ਹਾਈਟ ਤੋਂ ਪਤਾ ਲੱਗਦਾ ਹੈ, ਉਹਦੀ ਵੀ ਇਸ ਐਕਸੀਡੈਂਟ ਦੇ ਵਿੱਚ ਜਿਹੜੀ ਡੈਥ ਹੋਈ ਹੈ। ਸੋ ਬੜਾ ਦੁਖਦਾਈ ਸਮਾਂ ਉਹਨਾਂ ਪਰਿਵਾਰਾਂ ਵਾਸਤੇ ਵੀ ਹੈ ਔਰ ਜਿਹੜੇ ਇੰਜਰਡ ਆ ਉਹਨਾਂ ਦੇ ਵਾਸਤੇ ਵੀ ਇਹ ਦੁਖਦਾਈ ਸਮਾਂ।
ਸਰ, ਜਿਹੜੇ ਮ੍ਰਿਤਕ ਲੋਕ ਨੇ, ਉਹਨਾਂ ਪੰਜਾਬ ਸਰਕਾਰ ਵੱਲੋਂ ਕੋਈ ਹੈ ਸਹੂਲਤ ਕੋਈ ਦੇਣ ਦੀ?
ਬਿਲਕੁਲ, ਡੀ ਸਾਹਿਬ ਨੇ ਹੁਣੇ ਜਸਟ ਇਹ ਗੱਲ ਕੀਤੀ ਹੈ ਚੀਫ ਸੈਕਟਰੀ ਸਾਹਿਬ ਦੇ ਨਾਲ ਔਰ ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਪੂਰਾ ਉਹਨਾਂ ਨੇ ਯਕੀਨ ਦਿਵਾਇਆ ਕਿ ਜਿਨ੍ਹਾਂ ਦੀ ਡੈਥ ਹੋਈ ਹੈ ਉਹਨਾਂ ਦੇ ਪਰਿਵਾਰਾਂ ਨੂੰ ਯੋਗ ਮੁਆਵਜ਼ਾ ਦਿੱਤਾ ਜਾਊਗਾ ਔਰ ਜਿਹੜੇ ਇੰਜਰਡ ਨੇ ਉਹਨਾਂ ਦਾ ਜਿੱਥੇ ਪੰਜਾਬ ਸਰਕਾਰ ਵੱਲੋਂ ਇਲਾਜ ਬਿਲਕੁਲ ਫ੍ਰੀ ਦੇ ਵਿੱਚ ਕ- ਕੀਤਾ ਜਾਊਗਾ। ਹੋਰ ਵੀ ਕਿਸੇ ਚੀਜ਼ ਦੀ ਲੋੜ ਹੋਵੇਗੀ, ਡੀਸੀ ਸਾਹਿਬ ਵੱਲੋਂ ਦੱਸਿਆ ਗਿਆ ਹੈ ਕਿ ਰੈੱਡ ਕਰਾਸ ਵੱਲੋਂ ਜਾਂ ਹੋਰ ਜਿਹੜੀਆਂ ਸੰਸਥਾਵਾਂ ਨੇ ਸਾਡੀਆਂ, ਉਹਨਾਂ ਦੇ ਵੱਲੋਂ ਪੂਰਾ ਸਹਿਯੋਗ ਲੈ ਕੇ ਇੰਜਰਡ ਲੋਕਾਂ ਦਾ ਇਲਾਜ ਕਰਵਾਇਆ ਜਾਊਗਾ। ਸਾਡੇ ਇੱਥੇ ਵੈਸੇ ਕਿਸੇ ਤਰ੍ਹਾਂ ਦੀ ਅ, ਦਸੂਹਾ ਹਸਪੀਟਲ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਨੀਡ ਨਹੀਂ ਹੈਗੀ। ਹਰ ਤਰ੍ਹਾਂ ਦੀ ਜਿਹੜੀ ਫੈਸਿਲਿਟੀ ਹੈ ਉਹ ਦਿੱਤੀ ਜਾ ਰਹੀ ਹੈ, ਚਾਹੇ ਮੈਡੀਸਨ ਹੈ, ਚਾਹੇ ਸਾਡੇ ਡਾਕਟਰ ਸਾਹਿਬਾਨ ਬਹੁਤ ਵਧੀਆ ਨੇ ਇੱਥੇ ਸਾਰੇ ਔਰ ਬਹੁਤ ਵਧੀਆ ਇਲਾਜ ਵੀ ਕੀਤਾ ਉਹਨਾਂ ਨੇ। ਪਰ ਫਿਰ ਵੀ ਜੇ ਕਿਸੇ ਚੀਜ਼ ਦੀ ਲੋੜ ਹੋਊਗੀ ਤਾਂ ਆਪਾਂ ਪ੍ਰਸ਼ਾਸਨ ਸਾਡੇ ਨਾਲ ਹੈ, ਸਰਕਾਰ ਬਿਲਕੁਲ ਲੋਕਾਂ ਦੇ ਨਾਲ ਸਾਥ ਦੇਊਗੀ।
ਸਰ, ਪੈਂਤੀ ਚਾਲੀ ਸਾਲ ਪੁਰਾਣੀ ਬੱਸ।
ਸਰ, ਬੱਸਾਂ ਜਿੱਦਾਂ ਓਵਰਲੋਡ ਹੋ ਕੇ ਚੱਲਦੀਆਂ, ਉਹ ਸਪੀਡ ਦੇ ਵਿੱਚ ਹੁੰਦੀਆਂ, ਸਰ ਕੀ ਹਦਾਇਤਾਂ ਹੋਣਗੀਆਂ ਜੀ ਉਹਨਾਂ ਨੂੰ?
ਬਿਲਕੁਲ, ਅੱਗੇ ਵੀ ਸਖਤੀ ਆਪਾਂ ਕਰਦੇ ਹਾਂ, ਕੋਈ ਇਹ ਨਹੀਂ ਗਾ ਕਿ ਉਹਨਾਂ 'ਤੇ ਸਖਤੀ ਨਹੀਂ ਕੀਤੀ ਜਾਂਦੀ।
ਸਪੀਡ ਤੇ ਨਕੇਲ ਪਾਉਣ ਵਾਸਤੇ ਸਪੀਡ ਤੇ।
ਹੁਣ ਚਲੋ ਜਦੋਂ ਇਹੋ ਜਿਹਾ ਹਾਦਸਾ ਹੁੰਦਾ, ਹੋਰ ਥੋੜ੍ਹਾ ਜਿਹਾ ਮਨ ਦੇ ਵਿੱਚ ਹੁੰਦਾ ਕਿ ਸਾਨੂੰ ਹੋਰ ਇਹਦੇ ਨਾਲ ਵਧੀਆ ਤਰੀਕੇ ਨਾਲ ਕੰਮ ਕਰਨਾ ਚਾਹੀਦਾ। ਸੋ ਆਪਾਂ ਹੋਰ ਜਿਹੜੇ ਪ੍ਰਾਈਵੇਟ ਬੱਸਾਂ ਵਾਲੇ ਨੇ ਜਾਂ ਹੋਰ ਕੋਈ ਹੈਗੇ ਨੇ, ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਆ, ਕੱਲ੍ਹ ਤੋਂ ਹੀ ਆਪਾਂ ਇਹਦੀ
ਸਰ, ਬੱਤੀ ਬੱਤੀ ਸੀਟਡ ਬੱਸਾਂ ਨੇ, ਉਹਦੇ ਵਿੱਚ ਸੱਠ ਸੱਠ ਸਵਾਰੀਆਂ ਭਰੀਆਂ ਹੁੰਦੀਆਂ।
ਇਹ ਆਪਾਂ ਚੈਕਿੰਗ ਕਰਵਾਵਾਂਗੇ ਜੀ।
ਤਾਰ ਆਣ ਡਈ ਆ ਭਾਈ, ਤਾਰ ਪਿੱਛੇ ਯਾਰ, ਉਹ ਕਹੀ ਜਾਂਦਾ।
ਆਪਾਂ ਜਿਨ੍ਹਾਂ ਦੀ ਵੀ ਇਹੋ ਜਿਹਾ ਕੋਈ ਕਰੂਗਾ ਕੋਈ ਜੁਰਮ, ਉਹਨਾਂ ਦੇ ਖਿਲਾਫ ਸਖਤੀ ਨਾਲ ਆਰਟੀਓ ਸਾਹਿਬ ਦੀ ਡਿਊਟੀ ਵੀ ਲਗਾਵਾਂਗੇ।
ਸਰ ਸਰ ਆਰਟੀਏ ਆਫਿਸ ਵੱਲੋਂ ਸਪੀਡ ਕੰਟਰੋਲ ਇਸ਼ੂ ਕੀਤੇ ਗਏ ਸੀ ਬੱਸਾਂ ਨੂੰ, ਜੋ ਕਿ ਕਾਗਜ਼ੀ ਤੌਰ ਤੇ ਇੰਪਲੀਮੈਂਟ ਕੀਤੇ ਗਏ, ਕਿਸੇ ਵੀ ਬੱਸ ਵਾਲੇ ਨੇ ਨਹੀਂ ਲਗਾਏ। ਇਹ ਬਹੁਤ ਵੱਡਾ ਇੱਕ ਧਾਂਦਲੀ ਹੋਈ ਆ ਪੰਜਾਬ ਦੇ ਵਿੱਚ, ਇਹਦੇ ਬਾਰੇ ਕੀ ਕਹੋਗੇ?
ਕਈ ਜਗ੍ਹਾ ਤੇ ਦੇਖੋ, ਜਿਹੜੇ ਕੋਈ ਚੰਗੇ ਟਰਾਂਸਪੋਰਟਰ ਨੇ ਉਹਨਾਂ ਨੇ ਇਹਨਾਂ ਚੀਜ਼ਾਂ ਨੂੰ ਇੰਪਲੀਮੈਂਟ ਵੀ ਕੀਤਾ। ਕੋਈ ਜਿਹੜੇ ਸਿੰਗਲ ਬੱਸ ਵਾਲੇ ਜਾਂ ਸੈ- ਦੋ ਬੱਸਾਂ ਵਾਲੇ ਨੇ, ਉਹ ਇਸ ਚੀਜ਼ ਨੂੰ ਇਗਨੋਰ ਕਰ ਦਿੰਦੇ ਆ। ਉਹਨਾਂ ਦੇ ਖਿਲਾਫ ਜ਼ਰੂਰ ਉਹਨਾਂ ਦੀ ਚੈਕਿੰਗ ਕਰਵਾ ਕੇ ਸਵੇਰ ਤੋਂ ਹੀ ਤੁਹਾਡੇ ਸਾਹਮਣੇ ਚੈਕਿੰਗ ਹੋਏਗੀ ਔਰ ਜਿਹੜੇ ਲੋਕ ਇਹ ਨਹੀਂ ਇੰਪਲੀਮੈਂਟ ਕਰ ਰਹੇ ਸਰਕਾਰ ਦੇ ਨੋਰਮਸ ਨੂੰ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਬਹੁਤ ਅਫਸੋਸ ਦੀ ਗੱਲ ਹੈ ਕਿ ਅੱਜ ਇਹ ਹਾਦਸਾ ਵਾਪਰਿਆ ਔਰ ਜਿਸ ਦੇ ਵਿੱਚ ਅਸੀਂ ਅੱਠ ਜਾਨਾਂ ਗਵਾ ਬੈਠੇ ਹਾਂ ਔਰ ਬਾਕੀ ਕਈ ਪੇਸ਼ੈਂਟਸ ਦਾ ਇਲਾਜ ਇੱਥੇ ਸਿਵਲ ਹਸਪਤਾਲ ਦਸੂਹਾ ਵਿਖੇ ਇਸ ਵੇਲੇ ਕੀਤਾ ਜਾ ਰਿਹਾ। ਸਾਰੇ ਸਟੇਬਲ ਦੱਸੇ ਜਾ ਰਹੇ ਨੇ। ਦੋ ਪੇਸ਼ੈਂਟਸ ਜੀ ਐਮ ਸੀ ਅੰਮ੍ਰਿਤਸਰ ਵਿਖੇ ਅ, ਉਹਨਾਂ ਦੇ ਰਿਸ਼ਤੇਦਾਰ ਉਹਨਾਂ ਨੂੰ ਲੈ ਕੇ ਗਏ। ਅਸੀਂ ਸਾਰੇ ਪੇਸ਼ੈਂਟਸ ਨੂੰ ਦੱਸਿਆ ਹੈ ਕਿ ਉਹਨਾਂ ਦਾ ਸਾਰਾ ਇਲਾਜ ਜਿਹੜਾ ਹੈ ਮੁਫਤ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕਰਾਇਆ ਜਾਵੇਗਾ। ਜਿਹੜੇ ਪੇਸ਼ੈਂਟਸ ਨੂੰ ਬਾਹਰ ਵੀ ਲੈ ਕੇ ਜਾਇਆ ਗਿਆ ਹੈ, ਉਹਨਾਂ ਨੂੰ ਵੀ ਇਹ ਦੱਸਿਆ ਗਿਆ ਹੈ ਕਿ ਕੁਝ ਪੈਨਲਡ ਹਸਪੀਟਲ ਜਿਹੜੇ ਪ੍ਰਾਈਵੇਟ ਵੀ ਅਸੀਂ ਫਰਿਸ਼ਤੇ ਸਕੀਮ ਦੇ ਤਹਿਤ ਦਿੱਤੇ ਗਏ ਹੈ, ਉੱਥੇ ਵੀ ਉਹ ਰੋਡ ਐਕਸੀਡੈਂਟ ਵਿਕਟਿਮਸ ਦਾ ਇਲਾਜ ਮੁਫਤ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕਰਾ ਸਕਦੇ ਨੇ। ਲੇਕਿਨ ਮੈਂ ਦੱਸਣਾ ਚਾਹਾਂਗੀ ਕਿ ਸਿਵਲ ਹਸਪੀਟਲ ਦਸੂਹਾ ਦੀ S M O doctor Manmohan Singh ji, civil surgeon ਸਾਹਿਬ ਸਾਡੇ ਨਾਲ ਬੈਠੇ ਨੇ, ਇਹ ਵੀ ਮੌਕੇ ਤੇ ਹਾਜ਼ਰ ਸਨ ਜਦੋਂ ਪੇਸ਼ੈਂਟਸ ਇੱਥੇ ਅ, ਇਹਨਾਂ ਨੂੰ ਲੈ ਕੇ ਆਇਆ ਗਿਆ। ਇਹਨਾਂ ਵੱਲੋਂ ਸ਼ਲਾਘਾਯੋਗ ਕੰਮ ਕੀਤਾ ਗਿਆ ਔਰ ਬਹੁਤ ਮਿਹਨਤ ਦੇ ਨਾਲ ਸਾਰੇ ਪੇਸ਼ੈਂਟਸ ਨੂੰ ਇਮੀਡੀਏਟਲੀ ਸਟੇਬਲਾਈਜ਼ ਕਰਕੇ ਆਪਣੇ ਵੱਲੋਂ ਸਪੈਸ਼ਲਾਈਜ਼ਡ ਕੇਅਰ ਹਰ ਤਰ੍ਹਾਂ ਦੀ ਦਿੱਤੀ ਗਈ, ਭਾਵੇਂ ਉਹ ਡਾਕਟਰਸ ਹੋਣ, ਭਾਵੇਂ ਫੈਸਿਲਿਟੀਜ਼ ਹੋਣ, ਦਵਾਈਆਂ ਹੋਣ ਜਾਂ ਡਾਇਗਨੋਸਟਿਕ ਕੇਅਰ ਹੋਵੇ, ਸਾਰਾ ਕੁਝ ਮੁਫਤ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕਰਵਾਇਆ ਜਾ ਰਿਹਾ ਹੈ।
ਸਰ ਸਰ ਇਹ ਕੀ ਨਾ ਤੁਸੀਂ ਦੇਖਿਆ ਹੋਣਾ ਕਿ ਕੁਝ ਪਿਛਲੇ ਸਮੇਂ ਤੋਂ ਬੱਸਾਂ ਦੇ ਹੀ ਐਕਸੀਡੈਂਟ ਜ਼ਿਆਦਾ ਹੋ ਰਹੇ ਆ, ਕੋਈ ਉਹਨਾਂ ਦੀ ਸਪੀਡ ਲਿਮਟ ਨਹੀਂ, ਤੇ ਫਿਰ ਵੀ ਇੰਨੇ ਐਕਸੀਡੈਂਟ ਹੋਣ ਦੇ ਇਲਾਵਾ ਵੀ ਕੋਈ ਉਹਨਾਂ ਤੇ ਕੰਟਰੋਲ ਕਿਉਂ ਨਹੀਂ ਹੋ ਰਿਹਾ?
ਦੇਖੋ ਜੀ, ਅਸੀਂ
ਹੁਣ ਕੀ ਕੋਈ ਕਾਰਵਾਈ ਵੀ ਕੀਤੀ ਜਾ ਰਹੀ ਇੱਥੇ?
ਕੋਈ ਕਾਰਵਾਈ ਕੀਤੀ, ਕੋਈ ਚਲਾਨ ਕੀਤੇ ਹਾਈ ਸਪੀਡ ਦੇ ਆਰਟੀਏ ਨੇ?
ਅਸੀਂ ਆਰਟੀਏ ਆਰਟੀਏ ਦਫ਼ਤਰ ਔਰ ਨਾਲ ਹੀ ਐਸਡੀਐਮ ਔਰ ਪੁਲਿਸ ਦੀ ਜੁਆਇੰਟ ਟੀਮਸ ਬਣਾ ਕੇ ਅ, ਲਗਾਤਾਰ ਚੈਕਿੰਗ ਕਰਦੇ ਆ ਰਹੇ ਹਾਂ ਔਰ ਹੁਣ ਵੀ ਹੁਣ ਇਹ ਇੰਸੀਡੈਂਟ ਤੋਂ ਬਾਅਦ ਅਸੀਂ ਹੋਰ ਸੈਂਸਿਟਾਈਜ਼ ਕਰਕੇ ਆਪਣੀ ਸਾਰੀ ਟੀਮਸ ਨੂੰ ਇਹ ਸੁਨਿਸ਼ਚਿਤ ਕਰਾਂਗੇ ਕਿ ਕਿਸੇ ਵੀ ਤਰ੍ਹਾਂ ਦੀ ਵਾਇਲੇਸ਼ਨ ਜ਼ਿਲ੍ਹੇ ਦੇ ਵਿੱਚ ਨਾ ਹੋਣ ਦਿੱਤੀ ਜਾਵੇ।
ਮੈਡਮ, ਪਰ ਹੁੰਦਾ ਦੋ ਚਾਰ ਦਿਨ ਤਾਂ ਸਹੀ ਰਹਿੰਦਾ ਜਦੋਂ ਇਸ ਤਰ੍ਹਾਂ ਹੁੰਦਾ, ਪਰ ਉਸ ਤੋਂ ਬਾਅਦ ਲਗਾਤਾਰ ਫਿਰ ਇਹੀ ਚੀਜ਼ਾਂ ਹੁੰਦੀਆਂ।
ਮੈਡਮ, ਸੂਤਰਾਂ ਦਾ ਚੱਲਿਆ ਪਤਾ, ਇੱਕ ਇੱਕ ਸੂਤਰਾਂ ਦਾ ਵੀ ਚੱਲਿਆ ਪਤਾ, ਜਦ ਕੋਈ ਪੁਲਿਸ ਅ, ਮੁਲਾਜ਼ਮ ਬੱਸ ਨੂੰ ਰੋਕਦਾ ਚਲਾਨ ਕਰਨ ਵਾਸਤੇ ਹਾਈ ਸਪੀਡ ਵਾਸਤੇ, ਕੋਈ ਫੋਨ ਆ ਜਾਂਦੇ ਨੇ ਵੀਆਈਪੀ ਫੋਨ, ਚਲਾਨ ਨਹੀਂ ਕਰਨਾ ਹਾਈ ਸਪੀਡ ਦਾ, ਕੁਝ ਇਸ ਤਰ੍ਹਾਂ ਦਾ ਵੀ ਹੋ ਰਿਹਾ ਕੁਝ?
ਦੇਖੋ ਜੀ, ਅ, ਮੇਰੀ ਗੱਲ ਬੜੀ ਸਾਫ਼ ਹੈ ਕਿ ਜਿੱਥੇ ਵਾਇਲੇਸ਼ਨ ਪਾਈ ਜਾਵੇਗੀ, ਉੱਥੇ ਸਖਤ ਤੋਂ ਸਖਤ ਕਾਨੂੰਨੀ ਤੌਰ ਤੇ ਕਾਰਵਾਈ ਆਰੰਭੀ ਜਾਵੇਗੀ। ਤੁਸੀਂ ਜਾਣਦੇ ਹੋ ਕਿ ਪਿੱਛੇ ਵੀ ਅ, ਪੰਜਾਬ ਸਰਕਾਰ ਵੱਲੋਂ ਬੜਾ ਹੀ ਕਲੀਅਰ ਕੀਤਾ ਗਿਆ ਹੈ ਕਿ ਆਰਟੀਏ ਦਫ਼ਤਰਾਂ ਦੇ ਵਿੱਚ ਕੰਮ ਕਿਵੇਂ ਹੋਣਾ ਚਾਹੀਦਾ ਹੈ, ਕਿਵੇਂ ਉਹਨੂੰ ਉਹਦੇ ਵਿੱਚ ਸਾਫ਼ ਸਫਾਈ, ਐਫੀਸ਼ੀਐਂਸੀ, ਲੋਕਾਂ ਦੀ ਸਹੂਲੀਅਤ ਲਿਆਉਣੀ ਚਾਹੀਦੀ ਹੈ, ਉਹਦੇ ਉੱਤੇ ਬਹੁਤ ਜ਼ੋਰ ਨਾਲ ਕੰਮ ਹੋਇਆ ਹੈ।
ਮੈਡਮ ਕਿ ਜਿਹੜੇ
ਔਰ ਜਿੱਥੇ ਐਨਫੋਰਸਮੈਂਟ ਦੀ ਗੱਲ ਹੈ, ਉਹ ਵੀ ਸਾਰੀਆਂ ਪਾਵਰਾਂ ਨਾ ਸਿਰਫ ਆਰਟੀਏ ਸਗੋਂ ਐਸਡੀਐਮ ਸਾਹਿਬਾਨ ਨੂੰ ਵੀ ਦਿੱਤੀਆਂ ਗਈਆਂ ਨੇ ਤਾਂ ਕਿ ਚੈਕਿੰਗਸ ਦੀਆਂ ਟੀਮਸ ਵਧਾਈਆਂ ਜਾ ਸਕੀਆਂ ਜਾਣ ਔਰ ਕਿਤੇ ਵੀ ਵਾਇਲੇਸ਼ਨ ਨਾ ਹੋਣ ਦਿੱਤੀ ਜਾਵੇ।
ਮੈਮ ਸਰ ਕਿ ਯਕੀਨੀ ਇਹ ਵੀ ਲੋਕਾਂ ਦਾ ਕਹਿਣਾ ਕਿ ਬਣਾਇਆ ਜਾਵੇ ਕਿ ਜਿਹੜੇ ਡਰਾਈਵਰ ਜੇ ਬੱਸਾਂ ਜਾਂ ਕੁਝ ਵੀ ਚਲਾ ਰਹੇ, ਉਹਨਾਂ ਦੇ ਡੋਪ ਟੈਸਟ ਹੋਣੇ ਜ਼ਰੂਰੀ ਆ।
ਹਾਂਜੀ, ਅਸੀਂ ਹਰ ਬਣਦੀ ਜਿਹੜੀ ਹੈ ਉਪਰਾਲਾ ਕਰਾਂਗੇ ਤਾਂ ਕਿ ਅ, ਕਿਸੇ ਵੀ ਤਰ੍ਹਾਂ ਦੀ ਵਾਇਲੇਸ਼ਨ ਸਾਨੂੰ ਮੌਕੇ 'ਤੇ ਸੜਕ 'ਤੇ ਨਾ।
ਮੈਡਮ, ਜਿਹੜੇ ਲੋਕਾਂ ਦੀ ਡੈਥ ਹੋ ਚੁੱਕੀ ਆ, ਉਹਨਾਂ ਲਈ ਕੀ ਮੁਆਵਜ਼ਾ ਐਲਾਨ ਹੋਇਆ ਕੁਛ?
ਹਾਂਜੀ, ਮਾਨਯੋਗ ਸੀਐਮ ਸਾਹਿਬ ਵੱਲੋਂ ਆਲਰੇਡੀ ਸੀਐਮ ਰਿਲੀਫ ਫੰਡ ਚੋਂ ਜਿਨ੍ਹਾਂ ਦੀ ਡੈਥ ਹੋਈ ਹੈ, ਉਹਨਾਂ ਲਈ ਵੀ ਯੋਗ ਮੁਆਵਜ਼ਾ ਜਿਹੜਾ ਦੋ ਲੱਖ ਰੁਪਏ ਪਰ ਵਿਕਟਿਮ ਦਿੱਤਾ ਜਾ ਰਿਹਾ ਹੈ ਔਰ ਜਿਹੜੇ ਇੰਜਰਡ ਵਿਅਕਤੀ ਹੈ, ਉਹਨਾਂ ਲਈ ਵੀ ਮਾਨਯੋਗ ਸੀਐਮ ਸਾਹਿਬ ਵੱਲੋਂ ਮੁਆਵਜ਼ਾ ਅਨਾਉਂਸ ਕੀਤਾ ਗਿਆ। ਉਸ ਤੋਂ ਇਲਾਵਾ ਵੀ ਅਸੀਂ ਸ਼ੁਕਰਗੁਜ਼ਾਰ ਹਾਂ, ਇੱਥੇ ਦੀਆਂ ਬਹੁਤ ਸਾਰੀਆਂ ਸੋਸ਼ਲ ਸੰਸਥਾਵਾਂ ਨੇ ਵੀ ਆਪਣੇ ਵੱਲੋਂ ਅ, ਯੋਗਦਾਨ ਦਿੱਤਾ ਹੈ, ਭਾਵੇਂ ਪੇਸ਼ੈਂਟਸ ਦੀ ਕੇਅਰ ਹੋਵੇ, ਉਸ ਦੇ ਵਿੱਚ ਵੀ ਹਸਪਤਾਲ ਦੇ ਵਿੱਚ ਉਹ ਬਤੌਰ ਵੋਲੰਟੀਅਰਸ ਵੀ ਉਹਨਾਂ ਨੇ ਸੇਵਾ ਦਿੱਤੀਆਂ ਨੇ। ਅਸੀਂ ਰੈੱਡ ਕਰਾਸ ਵੱਲੋਂ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਕਿ ਪੇਸ਼ੈਂਟਸ ਨੂੰ, ਉਹਨਾਂ ਦੇ ਅਟੈਂਡੈਂਟਸ ਨੂੰ ਵੀ ਕਿਸੇ ਤਰ੍ਹਾਂ ਦੀ ਤਕਲੀਫ ਨਾ ਹੋਵੇ।
ਮੈਡਮ, ਜਿਹੜਾ।
ਜੀ, ਅੱਜ ਸਵੇਰੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਦਸੂਆ ਪੁਲਿਸ ਸਟੇਸ਼ਨ ਕੇ ਏਰੀਆ ਮੇਂ ਇੱਕ ਪ੍ਰਾਈਵੇਟ ਮਿਨੀ ਬੱਸ ਦਾ ਐਕਸੀਡੈਂਟ ਹੋਇਆ, ਓਵਰਟਰਨ ਹੋ ਗਈ। ਤੁਰੰਤ ਹੀ ਸਾਡੇ ਜੋ ਐਸਐਸਐਫ ਦੇ ਮੁਲਾਜ਼ਮ ਹੈਗੇ ਐਂਡ ਬਾਕੀ ਪੁਲਿਸ ਐਂਡ ਮੈਡੀਕਲ ਏਡ ਉਹਨਾਂ ਨੂੰ ਮੁਹੱਈਆ ਕਰਾਈ ਹੈ। ਬਟ ਅਨਫੋਰਚੂਨੇਟ ਹੈਗਾ ਬਹੁਤ ਹੀ ਇਨਸੀਡੈਂਟ, because ਇਹਦੇ ਵਿੱਚ ਅੱਠ ਲਾਈਫਸ ਅਸੀਂ ਲੋਸ ਕੀਤੀ ਹੈ ਤੇ ਜਿਨ੍ਹਾਂ ਦੀ ਭਰਪਾਈ ਨਹੀਂ ਹੋ ਸਕਦੀ। ਬਟ ਉਹਨਾਂ ਨੂੰ ਤੁਰੰਤ ਇੱਥੇ ਦਸੂਆ ਸਿਵਲ ਹਸਪੀਟਲ ਦੇ ਵਿੱਚ ਲਾ ਕੇ ਬਾਕੀ ਇੰਜਰਡ ਨੂੰ ਤੇ ਉਹਨਾਂ ਦਾ ਇਲਾਜ ਪ੍ਰੋਪਰ ਤਰੀਕੇ ਨਾਲ ਕੀਤਾ ਜਾ ਰਿਹਾ ਹੈਗਾ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਡੀਸੀ ਸਾਹਿਬ ਤੇ ਐਮਐਲਏ ਦਸੂਆ ਗੁੰਮਨ ਸਰ ਤੇ ਬਾਕੀ ਸਿਵਲ ਸਰਜਨ ਸਾਹਿਬ, ਐਵਰੀਬਾਡੀ is here ਤੇ ਅਸੀਂ ਫੈਮਿਲੀਜ਼ ਨੂੰ ਪੁੱਛ ਰਹੇ ਹਾਂ, ਉਹਨਾਂ ਦੇ ਵੱਲੋਂ ਕੋਈ ਅਗਰ ਕਿਸੇ ਤਰੀਕੇ ਦੀ ਕੋਈ ਮਦਦ ਪੰਜਾਬ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਚਾਹੀਦੀ ਹੈ ਤਾਂ ਉਹਨਾਂ ਨੂੰ ਮੁਹੱਈਆ।